ਹਾਂਜੀ ਸਰ, ਆਪਣਾ ਨਾਮ ਤੇ ਆਪਣੇ ਬਾਰੇ ਜਾਣਕਾਰੀ ਦਿਓ।
ਹਾਂਜੀ, ਮੈਂ ਸੂਬਾ ਅਮਰੀਕ ਸਿੰਘ, ਨਾਮਧਾਰੀ ਪੰਥ ਦਾ ਮੁੱਖ ਸੇਵਾਦਾਰ। ਅਸੀਂ ਵਰਤਮਾਨ ਨਾਮਧਾਰੀ ਪੰਥ ਦੇ ਮੁਖੀ ਸ੍ਰੀ ਸਤਿਗੁਰੂ ਦਲੀਪ ਸਿੰਘ ਦੇ ਹੁਕਮ ਅਨੁਸਾਰ ਅੱਜ ਇੱਥੇ ਸ਼੍ਰੋਮਣੀ ਕਮੇਟੀ ਦੇ ਸੂਚਨਾ ਕੇਂਦਰ ਵਿੱਚ ਆਏ ਸਾਂ, ਦਫ਼ਤਰ ਵਿੱਚ। ਜਿਹੜਾ ਸਰਦਾਰ ਹਰਜਿੰਦਰ ਸਿੰਘ ਧਾਮੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਉਹਨਾਂ ਨੇ ਕੁਝ ਦਿਨ ਪਹਿਲਾਂ ਅਪੀਲ ਕੀਤੀ ਸੀ ਸਾਰੀਆਂ ਗੁਰੂ ਨਾਨਕ ਨਾਮ ਲੇਵਾ ਸੰਪਰਦਾਵਾਂ ਨੂੰ, ਸਿੱਖ ਸੰਸਥਾਵਾਂ ਨੂੰ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਦੀ ਜਿਹੜੀ ਨਿਯੁਕਤੀ ਹੈ, ਉਹਦੇ ਵਾਸਤੇ ਆਪਣੇ ਆਪਣੇ ਸੁਝਾਅ ਦਿਓ। ਤੋ ਅਸੀਂ ਅੱਜ ਇੱਥੇ ਨਾਮਧਾਰੀ ਸਿੱਖ ਸੰਗਤ ਜਿਹੜੀ ਹੈ, ਉਹ ਸੁਝਾਅ ਲੈ ਕੇ ਇਹ ਪੱਤਰ ਦੇਣ ਵਾਸਤੇ ਅਸੀਂ ਇੱਥੇ ਆਏ ਹਾਂ।
ਸਰ, ਮਕਸਦ ਕੀ ਹੈ ਸਰ?
ਮਕਸਦ ਹੈ ਜੀ ਕਿ ਅਕਾਲ ਤਖਤ ਦੇ ਜਿਹੜੇ ਜਥੇਦਾਰ ਸਾਹਿਬਾਨ ਨੇ, ਉਹਨਾਂ ਦੇ ਬਹੁਤ ਉੱਚਾ ਉਹਨਾਂ ਦਾ ਕੱਦ ਹੁੰਦਾ ਸਿੱਖ ਜਗਤ ਵਿੱਚ, ਬਹੁਤ ਮਾਣ ਮਰਿਆਦਾ ਵਾਲੀ ਜਗ੍ਹਾ ਹੈ। ਉਹਦੀ ਮਾਣ ਮਰਿਆਦਾ ਨੂੰ ਮੁੱਖ ਰੱਖਣ ਵਾਸਤੇ, ਕਾਇਮ ਰੱਖਣ ਵਾਸਤੇ, ਅੱਗੇ ਵਾਸਤੇ। ਔਰ ਇਹ ਜਿਹੜੀ ਇੱਕ ਸਾਡੀ ਮੰਗ ਹੈ ਕਿ ਪਹਿਲੀ ਗੱਲ ਤੇ ਕਿ ਅਕਾਲ ਤਖਤ ਦਾ ਜਥੇਦਾਰ ਇੱਕ ਹੋਣਾ, ਇਹ ਪਹਿਲਾਂ ਕਿਸੇ ਗੁਰੂ ਸਾਹਿਬਾਨ ਦੀ ਪਰੰਪਰਾ ਚਲਾਈ ਹੋਈ ਨਹੀਂ ਹੈ। ਲੇਕਿਨ ਸਾਡਾ ਮਤ ਹੈ ਕਿ ਜੇ ਚਲਾਣਾ ਵੀ ਹੈ ਤਾਂ ਨਾਲ ਮਹਾਨ ਵਿਦਵਾਨ ਜਿਹੜੇ ਨੇ ਉਹ ਹੋਣੇ ਚਾਹੀਦੇ ਨੇ ਨਾਲ। ਜਿਸ ਤਰ੍ਹਾਂ ਸਾਡੇ 'ਚ ਬੜੇ ਵੱਡੇ ਵੱਡੇ ਵਿਦਵਾਨ ਨੇ, ਅਜੇ ਸਿੰਘ ਬੰਗਾ ਹੋਰੀ ਹੈਗੇ ਨੇ, ਵਰਲਡ ਬੈਂਕ ਦੇ ਉਹ ਚੇਅਰਮੈਨ ਹੈਗੇ ਨੇ, ਜਨਰਲ ਬਿਕਰਮ ਸਿੰਘ ਹੋਰੀ ਹੈਗੇ ਨੇ, ਮੌਂਟੇਕ ਸਿੰਘ ਜੀ ਆਹਲੂਵਾਲੀਆ ਹੈਗੇ ਨੇ, ਚੀਫ ਜਸਟਿਸ ਆਫ ਇੰਡੀਆ ਜਗਦੀਸ਼ ਸਿੰਘ ਜੀ ਖੈਰ। ਇਹੋ ਜਿਹੇ ਮਹਾਨ ਵਿਦਵਾਨ ਚਾਹੀਦੇ ਨੇ ਜਿਹੜੇ ਇਸ ਰਾਜ ਭਾਗ, ਸਾਡਾ ਪੈਰਲਲ ਗਵਰਨਮੈਂਟ ਹੈ ਇੱਕ ਕਿਸਮ ਦੀ, ਇਹ ਰਾਜ ਭਾਗ ਹੈ, ਸਿੱਖ ਜਿਹੜਾ ਜਗਤ ਹੈ ਰਾਜ ਭਾਗ ਹੈ ਪੂਰਾ, ਉਹਨੂੰ ਸੰਭਾਲਣ ਵਾਸਤੇ। ਦੂਸਰਾ ਇਹ ਕਿ ਜਿਹੜੇ ਜਥੇਦਾਰ ਸਾਹਿਬਾਨ ਹੋਣੇ ਚਾਹੀਦੇ ਨੇ, ਇਹ ਨਿਰਾ ਇਹ ਨਹੀਂ ਹੋਣਾ ਚਾਹੀਦਾ ਕਿ ਉਹਨਾਂ ਨੂੰ ਗੁਰਬਾਣੀ ਸ਼ੁੱਧ ਆਉਂਦੀ ਹੈ ਜਾਂ ਉਹ ਕਥਾਵਾਚਕ ਚੰਗੇ ਨੇ, ਲੇਕਿਨ ਉਹ ਦੂਸਰਾ ਗੁਣ ਰਾਜ ਭਾਗ ਨੂੰ ਸੰਭਾਲਣਾ ਔਰ ਕਥਾ ਕਰਨੀ, ਕਥਾ ਕਰਨੀ ਮਾੜੀ ਗੱਲ ਨਹੀਂ ਹੈਗੀ, ਲੇਕਿਨ ਕਥਾ ਕਰਨੀ, ਗੁਰਬਾਣੀ ਸ਼ੁੱਧ ਪੜ੍ਹਨੀ, ਇਹ ਅਲੱਗ ਗੁਣ ਹੈ, ਲੇਕਿਨ ਪੰਥ ਨੂੰ ਸੰਭਾਲਣਾ ਕਿਵੇਂ ਹੈ, ਰਾਜ ਭਾਗ ਨੂੰ ਸੰਭਾਲਣਾ ਕਿਵੇਂ ਹੈ, ਇਹ ਅਲੱਗ ਯੋਗਤਾ ਹੋਣੀ ਚਾਹੀਦੀ। ਸੋ ਇਸ ਕਰਕੇ ਸਾਡੀ ਜਿਹੜੀਆਂ ਮੰਗਾਂ ਇਹ ਹੈਗੀਆਂ ਨੇ, ਅਸੀਂ ਆਸ ਕਰਦੇ ਹਾਂ ਕਿ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਧਾਨ ਨੇ, ਉਹ ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਦੇਣਗੇ ਔਰ ਇਹਨਾਂ ਨੂੰ ਅਮਲੀ ਰੂਪ ਵਿੱਚ ਲੈ ਕੇ ਆਉਣ।
ਤੁਹਾਡੇ ਮੁਤਾਬਕ ਗਿਆਨੀ ਹਰਪ੍ਰੀਤ ਸਿੰਘ ਜਾਂ ਕੁਲਦੀਪ ਸਿੰਘ ਗੜਗੱਜ, ਦੋਨਾਂ ਵਿੱਚੋਂ ਕਿਹੜੇ ਤੁਹਾਨੂੰ ਲੱਗਦੇ ਕਿ ਵਧੀਆ ਜਥੇਦਾਰ ਹੋ ਸਕਦੇ?
ਨਹੀਂ, ਮੈਂ ਇਸ ਚੀਜ਼ ਤੇ ਕੋਈ ਕਮੈਂਟ ਨਹੀਂ ਕਰਨਾ। ਜੋ ਸਮੁੱਚੀ ਗੱਲ ਮੈਂ ਕਰਨ ਵਾਸਤੇ ਅਸੀਂ ਨਾਮਧਾਰੀ ਸੰਗਤ ਆਏ ਵੀ ਜਿਹੜਾ ਵੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਆਉਂਦੇ ਨੇ, ਉਹਨਾਂ ਨੂੰ ਪੂਰੀ ਮਰਿਆਦਾ ਨਾਲ, ਮਾਨ ਮਰਿਆਦਾ ਨਾਲ ਉਹਨਾਂ ਦਾ ਸਮਾਜ ਵਿੱਚ ਪੂਰਨ ਤੌਰ ਤੇ ਇੱਜ਼ਤ ਹੋਣੀ ਚਾਹੀਦੀ।
ਤੁਹਾਡੇ ਮੁਤਾਬਕ ਇੱਜ਼ਤ ਪੂਰੀ ਪੂਰਨ ਤੌਰ ਤੇ ਨਹੀਂ ਹੈਗੀ ਜੀ?
ਨਹੀਂ, ਮੈਂ ਇਹ ਵੀ ਨਹੀਂ ਕਹਿੰਦਾ ਅਗਲੇ ਸਮੇਂ ਵਿੱਚ। ਮੈਂ ਕਹਿੰਦਾ ਕਿ ਇੱਕ ਤੇ ਜਿਹੜਾ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਲਗਾਏ ਜਾਣ, ਉਹ ਪੂਰੀਆਂ ਸਿੱਖ ਸੰਪਰਦਾਵਾਂ ਦੇ ਸਹਿਮਤੀ ਨਾਲ ਲਾਈਆਂ ਜਾਣ। ਅਗਰ ਕੱਲ੍ਹ ਨੂੰ ਉਹਨਾਂ ਨੂੰ ਲਾਹਣਾ ਵੀ ਪੈਂਦਾ ਹੈ, ਅਗਰ ਲਾਹੁੰਦੇ ਆਪਾਂ ਤਾਂ ਲਾਹਣ ਵਿੱਚ ਸਨਮਾਨਯੋਗ ਤਰੀਕੇ ਨਾਲ ਉਹਨਾਂ ਦੀ ਵਿਦਾਇਗੀ ਇੱਥੋਂ ਹੋਣੀ ਚਾਹੀਦੀ।
ਸ਼੍ਰੋਮਣੀ ਕਮੇਟੀ ਕਹਿੰਦੀ 1925 ਐਕਟ ਦੇ ਤਹਿਤ ਹੀ ਇਹ ਸਾਡੇ ਜੁਰੀਡਿਕਸ਼ਨ ਦੇ ਵਿੱਚ ਆਉਂਦੇ, ਤਾਂ ਕਰਕੇ ਅਸੀਂ ਲਾਹ ਵੀ ਸਕਦੇ ਤੇ ਰੱਖ ਵੀ ਸਕਦੇ। ਤੁਹਾਡੇ ਮੁਤਾਬਕ ਠੀਕ ਹੈ?
ਨਹੀਂ, ਅਸੀਂ ਤਾਂ ਆਪਣਾ ਸੁਝਾਅ ਦਿੱਤਾ, ਬਾਕੀ ਉਹਨਾਂ ਨੂੰ ਕੀ ਠੀਕ ਲੱਗਦਾ ਉਹ ਤਾਂ ਉਹਨਾਂ ਦੀ ਆਪਣੀ ਮਰਜ਼ੀ।
ਕਿਉਂਕਿ ਅਕਸਰ ਹੀ ਨਾਮਧਾਰੀ ਤੁਸੀਂ ਜਿਹੜੇ ਜੋ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ, ਕਿਹਾ ਜਾਂਦਾ ਕਿ ਤੇਰਵਾਂ ਜਿਹੜਾ ਹੈ।
ਸਾਡਾ ਸੁਝਾਅ। ਜੀ।
ਕੀ ਲੱਗਦਾ ਕਿ ਤੁਸੀਂ ਸੁਝਾਅ ਦਿਓ ਕਿ ਤੁਹਾਨੂੰ ਲੱਗਦਾ ਕਿ ਇੰਪਲੀਮੈਂਟ ਹੋ ਪਾਏਗਾ?
ਨਹੀਂ, ਉਹ ਇੰਪਲੀਮੈਂਟ ਹੋਵੇ ਜਾਂ ਨਾ ਹੋਵੇ, ਲੇਕਿਨ ਅਸੀਂ ਸਿੱਖ ਜਗਤ ਦਾ ਅਟੁੱਟ ਅੰਗ ਹੈਗੇ ਆ। ਅਸੀਂ ਸਤਿਗੁਰੂ ਨਾਨਕ ਦੇਵ ਜੀ ਦੇ ਕੱਟੜ ਪੈਰੋਕਾਰ ਆ, ਸਤਿਗੁਰੂ ਗੋਬਿੰਦ ਸਿੰਘ ਦੇ ਕੱਟੜ ਸਿੱਖ ਆ ਔਰ ਅੰਮ੍ਰਿਤਧਾਰੀ ਸੰਤ ਖਾਲਸੇ ਹਾਂ। ਸੋ ਇਸ ਕਰਕੇ ਅਸੀਂ ਆਪਣੇ ਹਿਸਾਬ ਨਾਲ ਸਾਨੂੰ ਹੱਕ ਹੈ ਗੱਲ ਕਰਨ ਦਾ, ਅੱਗੇ ਮੰਨੀ ਜਾਏ ਨਾ ਮੰਨੀ ਜਾਏ ਉਹ ਅਲੱਗ।
ਪਿਛਲੀਆਂ ਘਟਨਾਵਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪਿਛਲੀਆਂ ਘਟਨਾਵਾਂ ਦੇਖੋ, ਇਸ ਤਰ੍ਹਾਂ ਹੁੰਦਾ ਕਿ ਘਟਨਾਵਾਂ ਤੇ ਮਾੜਾ ਮੋਟਾ ਤਾਂ ਹੁੰਦਾ ਰਹਿੰਦਾ, ਚੱਲਦਾ ਰਹਿੰਦਾ। ਜਿੰਨੀ ਦੇਰ ਇਹ ਦੁਨੀਆ ਚੱਲੇਗੀ, ਮਾੜਾ ਮੋਟਾ ਤਾਂ ਕੁਛ ਨਾ ਕੁਛ ਹੁੰਦਾ ਰਹੇ। ਲੇਕਿਨ ਸਾਡੀ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ, ਜੇ ਪਿੱਛੇ ਕੋਈ ਗਲਤ ਹੋਇਆ ਤੇ ਉਹ ਅੱਗੋਂ ਨਾ ਹੋਵੇ। ਸਾਡਾ ਤੇ ਇਹ ਸੁਝਾਅ ਹੈ।
ਲੱਗਦਾ ਨਹੀਂ ਜਥੇਦਾਰਾਂ ਨੂੰ ਜ਼ਲੀਲ ਕੀਤਾ ਗਿਆ, ਜ਼ਲੀਲ ਕਰਕੇ ਲਾਹਿਆ ਗਿਆ?
ਦੇਖੋ, ਮੈਂ ਜਿਹੜੇ ਇਹ ਸੁਝਾਅ ਦਿੱਤੇ ਨੇ ਨਾ, ਇਸੇ ਵਾਸਤੇ ਦਿੱਤੇ ਨੇ। ਜੇ ਕੋਈ ਪਾਸਟ ਦੇ ਵਿੱਚ ਕੋਈ ਗਲਤੀ ਹੋਈ ਹੈ ਤੇ ਉਸ ਗਲਤੀ ਨੂੰ ਸੁਧਾਰ ਕੇ ਅਸੀਂ ਅੱਗੇ ਤੋਂ ਇਹ ਜਿਹੜਾ ਉਹ ਗਲਤੀ ਨਾ ਹੋਵੇ ਤੇ ਆਪਣੇ ਸਾਰੇ ਹੀ ਜਿੰਨੇ ਸਿੱਖ ਜਗਤ ਹੈਗਾ, ਸਮੁੱਚਿਆਂ ਦੀ ਸਹਿਮਤੀ ਨਾਲ ਔਰ ਵਿਦਵਾਨਾਂ ਦਾ ਹੋਣਾ ਅਤੀ ਨਾਲ, ਅਗਰ ਇਕੱਲੇ ਹੀ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਚਾਰ ਹੈੱਡ ਗ੍ਰੰਥੀਆਂ ਨੂੰ ਮਿਲ ਕੇ ਕੋਈ ਉਹ ਫੈਸਲਾ ਲੈਂਦੇ, ਉਹ ਫੈਸਲਾ ਕਈ ਵਾਰੀ ਲਾਗੂ ਨਹੀਂ, ਉਹ ਕਰਵਾਉਣ ਵਿੱਚ ਅਸਫਲਤਾ ਮਿਲਦੀ ਹੈ। ਰਾਜ ਭਾਗ ਚਲਾਉਣ ਵਾਸਤੇ ਮਹਾਨ ਵਿਦਵਾਨ ਜਿਹੜਾ ਸਾਡਾ, ਪਹਿਲੀ ਗੱਲ ਤਾਂ ਕਿਸੇ ਗੁਰੂ ਸਾਹਿਬਾਨ ਨੇ, ਮੈਂ ਪਹਿਲਾਂ ਬੇਨਤੀ ਕੀਤੀ ਹੈ ਕਿ ਪਰੰਪਰਾ ਨਹੀਂ ਚਲਾਈ ਅਕਾਲ ਤਖਤ ਦਾ ਇੱਕ ਜਥੇਦਾਰ ਹੋਵੇ। ਕਿਸੇ ਵੀਰ ਜੀ ਨੇ ਕਿਹਾ ਸੀ ਕਿ 1925 ਦਾ ਜਿਹੜਾ ਸਾਡਾ ਐਕਟ ਬਣਿਆ, ਉਹਦੇ ਮੁਤਾਬਕ ਜਥੇਦਾਰ ਬਰਸਾਂ ਦੀ ਜਿਹੜੀ ਨਿਯੁਕਤੀ ਹੈ ਉਹ ਹੁੰਦੀ ਹੈ। ਲੇਕਿਨ ਅਸੀਂ ਚਾਹੁੰਦੇ ਹਾਂ ਕਿ ਪੰਜ ਪ੍ਰਧਾਨੀ ਜਿਹੜਾ ਸਾਡਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਪੰਜ ਪਿਆਰੇ ਸਾਜੇ ਸਨ, ਪੰਜ ਪ੍ਰਧਾਨੀ ਦਾ ਜਿਹੜਾ ਫਲਸਫਾ ਸਾਡਾ, ਉਹ ਸਾਨੂੰ ਸਹੀ ਲੱਗਦਾ। ਉਹਦੇ 'ਚ ਮਹਾਨ ਵਿਦਵਾਨ ਚਾਹੀਦੇ ਨੇ ਸਿੱਖ ਜਗਤ ਦੇ, ਜਿਹੜੇ ਪੂਰਨ ਤੌਰ ਤੇ ਸਿੱਖ ਸਮਾਜ ਨੂੰ ਸੰਤੁਸ਼ਟ ਕਰ ਸਕਣ ਔਰ ਐਸੇ ਜਿਹੜੇ ਕੋਈ ਰੌਲੇ ਰੱਪੇ ਵਾਲਾ ਕੰਮ ਨਾ ਹੋਵੇ।
ਸਿੱਖ ਪੰਥ ਦੇ ਹੋਰ ਵੀ ਮੁੱਦੇ ਨੇ, ਜਿਹਦੇ ਵਿੱਚ ਬੇਅਦਬੀ ਦਾ ਮੁੱਦਾ ਹੈਗਾ ਔਰ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੈਗਾ। ਮੌਜੂਦਾ ਹੁਣ ਅੰਮ੍ਰਿਤਪਾਲ ਦੇ ਐਨਐਸਏ ਵਧਾ ਦਿੱਤੀ ਗਈ ਹੈ, ਕਿ ਨਾਮਧਾਰੀ ਸੰਸਥਾ ਇਸ ਮੁੱਦੇ ਨੂੰ ਲੈ ਕੇ ਵੀ ਆਪਣਾ ਬਿਆਨ
ਦੇਖੋ, ਅਸੀਂ ਜਿਹੜੇ ਹੈਗੇ ਸਨ ਉੱਥੇ ਚੰਡੀਗੜ੍ਹ ਮੁੱਦਾ ਲੱਗਿਆ ਹੋਇਆ ਹੈ ਮੋਰਚਾ, ਉਹਦੇ ਵਿੱਚ ਬਕਾਇਦਾ ਅਸੀਂ ਸ਼ਾਮਲ ਹੋਏ ਸਾਂ। ਸਿੱਖ ਹੋਣ ਦੇ ਨਾਤੇ ਮੈਂ ਬੇਨਤੀ ਕਰਦਾ ਕਿ ਅਸੀਂ ਸਿੱਖ ਹੋਣ ਦੇ ਨਾਤੇ ਅਸੀਂ ਜੋ ਕਿਸੇ ਵੀ ਸਿੱਖ ਨਾਲ ਕੋਈ ਵਧੀਕੀ ਹੁੰਦੀ ਹੈ, ਅਸੀਂ ਉਹਦੇ ਨਾਲ ਆ, ਬਿਲਕੁਲ ਸਿੱਖ ਹੋਣ ਦੇ ਨਾਤੇ। ਅਸੀਂ ਮੰਨੀਏ ਭਾਵੇਂ 12 ਨੂੰ ਮੰਨੀਏ, 10 ਨੂੰ ਮੰਨੀਏ, ਸਤਿਗੁਰੂ ਕਈ ਇਹ ਵੀ ਹੈਗੇ ਨੇ ਜਿਹੜੇ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ, ਉਹਨਾਂ ਨੂੰ ਮੰਨਦੇ ਨੇ ਇਕੱਲਿਆਂ ਨੂੰ। ਲੇਕਿਨ ਅਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਜਿਹੜੇ ਹੈਗੇ ਨੇ ਸਤਿਗੁਰੂ ਨਾਨਕ ਦੇਵ ਜੀ ਦੇ ਸਿੱਖ ਨਹੀਂ ਹੈਗੇ ਜਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਨਹੀਂ ਮੰਨਦੇ। ਸੋ ਇਸ ਕਰਕੇ ਸਾਡੀ ਤੇ ਸਮੁੱਚੇ ਤੇ ਉਹਨਾਂ ਨੂੰ ਪ੍ਰਧਾਨ ਜੀ ਨੂੰ ਬੇਨਤੀ ਹੈ, ਸ਼੍ਰੋਮਣੀ ਕਮੇਟੀ ਨੂੰ ਬੇਨਤੀ ਹੈ ਕਿ ਅੱਗੋਂ ਜਿਹੜਾ ਵੀ ਜਥੇਦਾਰ ਸਾਹਿਬਾਨ ਜਿਹੜੇ ਉਹਨਾਂ ਨੇ ਬਣਾਉਣੇ ਨੇ, ਕੋਈ ਬਣਾਉਣਾ ਜਾਂ ਲਾਹਣਾ, ਪੂਰੀ ਮਾਨ ਮਰਿਆਦਾ ਨਾਲ। ਵੇਖੋ, ਸਰਕਾਰਾਂ ਦੇ ਕਰਮਚਾਰੀ ਫਸ ਜਾਂਦੇ ਨੇ, ਲੇਕਿਨ ਸਰਕਾਰਾਂ ਪੂਰੀ ਜ਼ੋਰ ਲਾ ਦਿੰਦੀਆਂ ਨੇ ਕਿ ਸਾਡੀ ਸਰਕਾਰ ਦੀ ਜਿਹੜੀ ਹੈ ਨਾ, ਉਹ ਕਿਸੇ ਗੱਲ ਥੱਲੇ ਨਾ ਹੋਵੇ। ਜਾਂ ਜਸਟਿਸ ਜਿਹੜੇ ਨੇ, ਉਹ ਵੀ ਕਈ ਵਾਰ ਫਸ ਜਾਂਦੇ ਨੇ ਕਿਸੇ ਮਾਮਲੇ 'ਚ, ਉੱਥੇ ਵੀ ਜਿਹੜੇ ਚੀਫ ਜਸਟਿਸ ਜਿਹੜੇ ਹੁੰਦੇ ਨੇ, ਉਹ ਇਹ ਸਮਝਦੇ ਨੇ ਕਿ ਸਾਡੀ ਸਾਖ ਨੂੰ ਕਾਇਮ ਰੱਖਿਆ ਜਾਵੇ। ਸੋ ਸਾਡੀ ਬੇਨਤੀ ਹੈ ਕਿ ਸ਼੍ਰੋਮਣੀ ਕਮੇਟੀ ਸਿੱਖਾਂ ਦੀ ਸਰਮੌਰ ਕਮੇਟੀ, ਔਰ ਇਸ ਤਰ੍ਹਾਂ ਦੀ ਕੋਈ ਗੱਲ ਵੀ ਨਾ ਹੋਵੇ ਕਿ ਸਾਡੇ ਸਿੱਖ ਜਗਤ ਨੂੰ ਕੋਈ ਕਿਸੇ ਪੱਖ ਤੋਂ ਵੀ ਢਾਲ ਹੈ। ਇਸ ਵਿੱਚ ਹੀ ਸਾਡੀ ਬੇਨਤੀ।